ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਨੌ ਨਗ ਦਿਖਾਵਾਂਗੇ, ਛੇ ਤਿਆਰੀ ਤੇ ਆ, ਵਿੱਚ ਦੋ ਕਸੂਈਆਂ ਵੀ ਆ ਤੇ ਤਿੰਨ ਹੈਗੇ ਥੋੜੇ ਜ਼ਿਆਦੇ ਕੱਚੇ ਆ। ਕਿਸੇ ਵੀਰ ਨੇ ਮਹੀਨੇ ਵੀਹ ਦੀ ਕੱਚੀ ਲੈਣੀ ਹੋਵੇ ਤਾਂ ਉਹ ਵੀ ਮਿਲ ਜਾਣਗੀਆਂ। ਸੋ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਜੀ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ।
ਉਨਾਨਵੇਂ ਜੀ।
ਆਪਣੇ ਕੋਲ ਨੌ ਨਗ ਅੱਜ ਵਿਕਰੀ ਵਾਲੇ ਹੈਗੇ ਆ ਜਮਾ।
ਹਾਂਜੀ ਵੀਰੇ, ਹਾਂਜੀ।
ਸੋਲਾਂ ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ ਨਾ, ਸੋਲਾਂ ਕਿ ਸਤਾਰਾਂ?
ਹਾਂਜੀ, ਸੋਲਾਂ ਹੀ ਆ, ਸਤਾਰਾਂ ਹੀ, ਸਤਾਰਾਂ।
ਠੀਕ ਹੈ। ਪਹਿਲੇ ਨੰਬਰ ਆਪਾਂ ਸਤਾਰਾਂ ਤਰੀਕ, ਸੌਰੀ, ਪਹਿਲਾ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆਪਾਂ,
ਹੂੰ ਹਾਂਜੀ ਵੀਰੇ, ਇਹ ਮੰਨ ਲਾ ਦੂਜਾ ਸੂਆ ਬੈੜ ਸੂੰਦੀ ਆ ਬਾਈ। ਇਹ ਵਰਲਡ ਵਾਈਡ ਦੇ ਸੀਮਨ ਦੀ ਆ ਵੀਰੇ।
ਦੂਜਾ ਸੂਆ ਸੂੰਦੀ ਆ, ਵਰਲਡ ਵਾਈਡ ਦੇ ਸੀਮਨ ਦੀ ਆਪ ਆ, ਦੰਦੋਂ ਲਗਭਗ ਜਵਾਨ ਹੋ।
ਹਾਂਜੀ ਹਾਂਜੀ ਵੀਰੇ, ਦੰਦੋ ਛੇ ਦੰਦ ਆ ਵੀਰੇ, ਦੂਜਾ ਸੂਆ ਵੀਰੇ।
ਠੀਕ ਹੈ, ਜੈਨੂਅਨ ਦੂਜਾ ਸੂਆ। ਅੰਦਾਜ਼ਾ ਆਪਾਂ ਨੂੰ ਦੁੱਧ ਵਾਲਾ ਕਿੰਨਾ ਕੁ?
ਦੁੱਧ ਦਾ ਤੀਹ ਇਕੱਤੀ ਕਿਲੋ ਦਿੱਤਾ ਵਾ ਪਹਿਲਾਂ ਦਾ ਬਾਈ।
ਪਲੂਣ ਦਾ ਤੀਹ ਕਿਲੋ ਦੁੱਧ ਪਾਇਆ ਵਾ।
ਹਾਂ ਜੀ, ਬਣੂ ਬਣੂ ਬਹੁਤ ਆ, ਫਾਰਮ ਦੀ ਵੈੜ ਆ ਵੀਰੇ।
ਦਿਨ ਲੈ ਜੂ ਹਫਤਾ ਚ।
ਹਾਂ, ਲੈ ਜੂ ਹਫ਼ਤੇ ਤੋਂ ਦਸ ਦਿਨ ਬਾਈ।
ਸੋ ਇੱਕ ਹਫਤਾ ਸੂਣ ਚ ਬਾਕੀ ਪਿਆ। ਇਸ ਵਾਰ ਕਿੰਨਾ ਕੁ ਅੰਦਾਜ਼ਾ ਲਾ ਕੇ ਚੱਲੀਏ ਬਾਈ ਤੋਂ?
ਤੀਹ ਪਲੱਸ ਮੰਨ ਲਓ ਬਾਈ, ਮੰਨ ਲਾ ਚੌਂਤੀ ਪੈਂਤੀ ਤੇ ਜਾ ਸਕਦੀ ਆ।
ਠੀਕ ਹੈ ਵੀ ਤੀਹ ਕਿਲੋ ਮੰਨ ਕੇ ਬੰਦਾ।
ਤੀਹ ਤਾਂ ਆਰਾਮ ਨਾਲ ਦੇਣੀ ਦੇਣਾ, ਤੀਹ ਵਾਲਾ ਤਾਂ ਰੌਲਾ ਹੀ ਨਹੀਂ ਕੋਈ ਬਾਈ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਤੇ ਅਡਰ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ। ਦੂਜਾ ਸੂਆ ਸੂੰਦੀ ਆ, ਚੰਗੇ ਸੀਮਨ ਰਿਕਾਰਡ ਵਾਲੀ ਆ। ਸੋ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਸਾਫ ਸੁਥਰੀ, ਬੂਥੀ ਬਾਥੀ ਬਹੁਤ ਚੰਗੀ ਆ, ਚੰਗੀ ਜਵਾਨੀ ਦੇ ਵਿੱਚ ਤੇ ਜੈਨੂਅਨ ਦੂਜਾ ਸੂਆ ਤੇ ਲੇਵਾ ਬਿਲਕੁਲ ਫਿਟਿੰਗ ਵਾਲਾ ਇਹਦਾ, ਕੰਪੈਕਟ ਅਡਰ ਆ।
ਚੜਾ ਦੇ ਫੇਰ ਚੜਾ ਕੇ।
ਤੀਹ ਲੀਟਰ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਇੱਕ ਹਫਤਾ ਸੂਣ ਚ ਬਾਕੀ ਤੇ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਮਿਲਕ ਵੇਨ ਵਗੈਰਾ, ਤੇ ਬਾਕੀ ਪਤਲੀ ਸਕਿਨ ਦੇ ਵਿੱਚ ਜਿੰਨੀ ਵੀ ਹੈਗੀ ਆ ਨਰਮ ਆ, ਬਿਲਕੁਲ ਕਾਗਜ਼ ਵਰਗੀ ਸਕਿਨ ਹੈ ਇਹਦੀ। ਤੇ ਜਾਤ ਬਰੀਡ ਦੇਖੋ ਬੈੜ ਦੇ ਵਿੱਚ। ਸੋ ਨਾੜਾ ਦੇਖੋ ਜਮਾ ਕਿਆ ਬਾਤਾਂ, ਮੋਟੀਆਂ ਮਿਲਕ ਵੇਨ ਸੋਹਣੀਆਂ ਦਿਖਾਈ ਦੇਈ ਜਾਂਦੀਆਂ। ਤੇ ਵੀਰੇ ਤੀਹ ਲੀਟਰ ਮੰਨ ਕੇ ਬੰਦਾ ਇਹਨੂੰ ਫੀਡ ਕਰ ਸਕਦਾ।
ਹਾਂਜੀ, ਆਰਾਮਦਾਰੀ ਨਾਲ ਦੇਊ ਵੀਰੇ, ਤੀਹ ਤੋਂ ਪਲੱਸ ਦੇਊਗੀ।
ਤੇ ਭਾਅ ਇਹਦਾ ਜਾਇਜ਼ ਹੋਊਗਾ?
ਹਾਂ ਬਾਈ, ਫੋਨ ਤੇ ਕਰ ਲਾਂਗੇ।
ਭਾਅ ਇਹਦਾ ਫੋਨ ਤੇ ਕਰਾਂਗੇ, ਹੋਊਗਾ ਜਮਾ ਚੀਜ਼ ਦੇ ਹਿਸਾਬ ਨਾਲ ਜਾਇਜ਼ ਹਨਾ।
ਹਾਂ ਜਾਇਜ਼ ਵੀਰੇ, ਜਾਇਜ਼। ਹਾਂ, ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊ ਬਾਈ।
ਠੀਕ ਹੈ। ਤੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਇਹ ਵੈੜ ਦੇਖਦੇ ਹਾਂ ਜੀ, ਦੂਜਾ ਸੂਆ ਸੂੰਦੀ ਆ ਤੇ ਇਹਦੇ ਕੈ ਦਿਨ ਬਾਕੀ ਪਏ ਸੂਣ ਚ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ। ਇਹਦੇ ਬਾਰਾਂ ਤੇਰਾਂ ਦਿਨ ਰਹਿ ਜੀ।
ਬਾਰਾਂ ਤੇਰਾਂ ਦਿਨ ਇਹਦੇ ਸੂਣ ਚ ਬਾਕੀ ਆ ਤੇ ਦੂਜਾ ਸੂਆ, ਇਹ ਤੋਂ ਆਪਾਂ ਅੰਦਾਜ਼ਾ ਦੁੱਧ ਵਾਲਾ ਕੀ ਲਾ ਸਕਦੇ ਹਾਂ?
ਹਾਂਜੀ, ਇਹਦਾ ਵੀਹ ਕਿਲੋ ਦੁੱਧ ਕੱਢਿਆ ਹੋਇਆ ਵੀਰੇ।
ਪਲੂਣ ਦਾ ਵੀਹ ਕਿਲੋ।
ਹਾਂ, ਵੀਹ ਕਿਲੋ ਦਿੱਤਾ ਹੋਇਆ। ਠੰਡੀ ਸੀਲ ਆ, ਬਣੂ ਬਣੂ ਇਹ ਵੀ ਬਥੇਰੀ ਬਾਈ, ਹਜੇ ਬੈਠ ਕੱਚੀ ਆ।
ਠੀਕ ਹੈ, ਜਿਵੇਂ ਕਹਿੰਦਾ ਚਰਖੇ ਵਾਲੇ ਸ਼ੇਰ ਚ ਪੂਣੀ ਕੱਤੀ ਆ, ਹਲੇ ਦਾ ਤੇਤੀ ਮੰਨ ਕੇ ਤੇਤੀ ਪਰਸੈਂਟ ਬਣੀ ਹੈ ਸਿਰਫ, ਇਹ ਸਤੱਤਰ ਪਰਸੈਂਟ ਪਈ ਆ ਹਨਾ।
ਹਾਂ ਜੀ, ਹਾਂ ਜੀ, ਹਾਂ ਹਾਂਜੀ ਹਾਂਜੀ।
ਤੇ ਇਸ ਵਾਰ ਕੀ ਅੰਦਾਜ਼ਾ ਲੱਗ ਚੱਲੇ ਦੁੱਧ ਵਾਲਾ?
ਵੀਹ ਪਲੱਸ ਦੇ ਦੂ ਬਾਈ।
ਤੋਰ ਦੀ ਬਾਈ ਬਾਹਰ ਨੂੰ ਇਹਨੂੰ, ਸੂਣ ਦੇ ਲੈ ਜੂ ਮੈਨੂੰ ਲੱਗਦਾ ਦਸ ਦਿਨ ਹਨਾ।
ਕੱਢ ਦੇ ਬਾਈ। ਦਸ ਬਾਰਾਂ ਦਿਨ ਰਹਿੰਦੇ ਆ ਬਾਈ ਹਜੇ।
ਠੀਕ ਹੈ, ਕੱਚੀ ਆ ਹਜੇ। ਜੇ ਕੋਈ ਵੀਰ ਸਾਂਭ ਨੂੰ ਜਮਾ ਕਿਆ ਵਾਦਾ ਜਾ ਕੇ ਉਹਨੂੰ ਪੰਜ ਸੱਤ ਹਜ਼ਾਰ ਰੁਪਇਆ ਕਿ ਚੱਲ ਦੇਣ ਵਾਲੀ ਹੈਗੀ ਆ,
ਹਾਂਜੀ, ਦੇਣ ਵਾਲੀ ਆ ਬਾਈ। ਬਾਕੀ ਖਾਣ ਪੀਣ ਨੂੰ ਸਾਰੀਆਂ ਬੈੜਾਂ ਖੁੱਲੀਆਂ ਨੇ ਆਪਣੀਆਂ। ਹਾਂ, ਚਾਰੂ ਫੁੱਲ ਨੇ ਸਾਰੀਆਂ ਬੈੜਾਂ।
ਚਾਰੂ ਵਗੈਰਾ ਫੁੱਲ ਹਨਾ। ਸੋ ਇਹ ਵੀਹ ਤੋਂ ਪਾਰ ਦੁੱਧ ਦੂਜਾ ਸੂਆ।
ਵੀਹ ਤੋਂ ਪਲੱਸ ਜਾਊ ਬਾਈ।
ਸੋ ਵੀਰੋ, ਦੂਜਾ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਆ, ਜੈਨੂਅਨ ਦੂਜਾ ਸੂਆ ਸੂੰਦੀ ਆ ਤੇ ਮੂੰਹ ਮੱਥਾ ਦੇਖੋ, ਬਿਲਕੁਲ ਕਬੂਤਰੀ ਵਰਗੀ ਵੱਛੀ ਆ ਤੇ ਹਜੇ ਕੱਚੀ ਆ, ਦਸ ਦਿਨ ਲੈ ਜਾਣੇ ਆ। ਕੱਦ ਕਾਠ ਤੇ ਬਰੀਡ ਕੁਆਲਿਟੀ ਕੁਆਲਿਟੀ ਵਗੈਰਾ ਪੂਰੀ ਫੁੱਲ ਆ। ਫੇਸ ਕੁਆਲਿਟੀ ਵਗੈਰਾ ਦੇਖੋ, ਬੂਥੀ ਬਾਥੀ ਚੰਗੀ ਬੋਦੀ ਵਾਲੀ ਬੈੜ ਆ ਤੇ ਦੂਜਾ ਸੂਆ, ਕੱਦ ਕਾਠ ਚੰਗਾ, ਜਿੰਦ ਜਾਨ ਦੇ ਵਿੱਚ ਆ, ਵੀਹ ਲੀਟਰ ਤੋਂ ਪਾਰ ਦੁੱਧ ਪਾ ਦੂ ਇਸ ਵਾਰ।
ਬਰੀਡ ਵਾਲੀ ਆ ਬਾਈ, ਦੁੱਧ ਤਾਂ ਬਰੀਡ ਕੱਢ ਹੀ ਜਾਂਦੀ ਆ।
ਠੀਕ ਹੈ, ਦਸ ਦਿਨ ਬਾਕੀ ਪਏ ਸੂਣ ਚ ਇਹਦੇ ਨਾ। ਬਸ ਠੀਕ ਹੈ, ਲੈ ਚੱਲ। ਤੇ ਬਾਕੀ ਚਾਰੂ ਫੁੱਲ ਆ ਹਨਾ?
ਹਾਂ, ਚਾਰੂ ਸਾਰੀਆਂ ਬੜੇ ਹੀ ਫੁੱਲ ਨੇ ਬਾਈ।
ਸੋ ਭਾਵੇਂ ਲੱਕੜਾਂ ਸਿੱਟ ਦੋ।
ਇੱਕ ਡੰਗਰ ਆਇਆ ਹੁੰਦਾ ਵੀ ਉਹੀ ਕੋਪਰਾ ਜਿਹਾ ਮੰਨੀ ਜਾਂਦੇ ਆ, ਖਾਂਦੇ ਜੇ ਨਹੀਂ ਹਨਾ।
ਹਾਂ,
ਮੰਨ ਲਾ ਅੱਜ ਸਵੇਰ ਚ ਹੀ ਮਾਲ ਆਇਆ ਇਹ ਸਾਰਾ, ਪਹਿਲਾਂ ਵਾਲਾ ਮਾਲ ਆਪਣਾ ਵਿਕ ਗਿਆ ਸੀਗਾ ਤੇ ਆਉਣ ਸਾਰ ਸਾਰੀਆਂ ਨੇ ਪੱਠੇ ਚੱਕ ਲਏ।
ਠੀਕ ਹੈ, ਸਾਰਾ ਨਵਾਂ ਲਾਟ ਆ ਤੇ ਰੱਬ ਦੀ ਕਿਰਪਾ ਤੰਦਰੁਸਤ ਆ ਹਨਾ।
ਹਾਂਜੀ ਹਾਂਜੀ ਵੀਰੇ, ਬਿਲਕੁਲ ਤੰਦਰੁਸਤ ਬੈੜ।
ਠੀਕ ਹੈ, ਤੇ ਅੱਗੇ ਤੀਜੇ ਨੰਬਰ ਜਿਹੜੀ ਵੈੜ ਦੇਣੇ ਆਪਾਂ, ਜਰਸੀ ਦਾ ਕ੍ਰਾਸ ਆ ਗਿਆ ਹਨਾ, ਤੇ ਕ੍ਰਾਸ ਪਾਣੇ ਜੀ ਮੰਨ ਕੇ ਚਲੋ ਚਾਲੀ ਪਰਸੈਂਟ ਹੀ ਆ।
ਹਾਂਜੀ, ਇਹ ਜਰਸੀ ਕ੍ਰਾਸ ਆ ਗਈ ਬਾਈ। ਹਾਂਜੀ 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 ਹਾਂ, ਬਾਕੀ ਠੰਡੀ ਹੈ ਵੀ ਬਥੇਰੀ ਹੈ ਜੀ।
ਇਹ ਤਾਂ ਫਿਰ ਗਰਮੀ ਵਾਲਾ ਤੋਹਫਾ ਹੀ ਆ ਗਿਆ ਜਮਾ।
ਹਾਂਜੀ ਹਾਂ, ਬਣੂ ਬਹੁਤ ਹੈ ਜੀ ਜ਼ਿਆਦਾ ਜੀ।
ਸੋ ਦੇਖੋ ਜਮਾ ਕਿਆ ਬਾਤ ਆ,
ਇਹਦਾ ਵੀ ਬਾਈ ਤੇਈ ਕਿਲੋ ਦੁੱਧ ਕੱਢਿਆ ਹੋਇਆ ਬੈੜ ਦਾ ਵੀਰੇ।
ਤੇ ਦੋ ਵੀ ਫੈਟ ਵਾਲਾ ਇਹਦਾ ਹਨਾ।
ਹਾਂ, ਫੈਟ ਵਾਲਾ ਪੱਚੀ ਕਿਲੋ ਦੁੱਧ ਦੇਣਾ ਇਹਨੇ ਬੈੜ ਨੇ।
ਤੋਰੀ ਬਾਈ ਬਾਹਰ ਨੂੰ ਉਹਨੂੰ।
ਥੋੜੀ ਬਾਅਦ ਵੱਡੀ ਬੁੱਢੀ ਬਹੁਤ ਆ ਵੀਰੇ ਬੈੜ।
ਸੋ ਤੀਜੇ ਨੰਬਰ ਤੀਜਾ ਨੰਬਰ ਆਪਾਂ ਜਿਹੜੀ ਦੇਣੇ ਆ, ਜਰਸੀ ਦਾ ਕ੍ਰਾਸ, ਦੂਜਾ ਸੂਆ, ਦੁੱਧ ਬਾਈ ਤੇਈ ਕਿਲੋ ਤੇ ਫੈਟ ਪੰਜ ਛੇ ਜ਼ੀਰੋ ਵਾਲਾ ਦਊ।
ਹਾਂਜੀ, ਦਿੱਤਾ ਹੋਇਆ ਬਾਈ। ਹਾਂ, ਪੰਜ ਛੇ ਜੀਰੋ ਵਾਲਾ ਦਊ।
ਸੋ ਦੇਖੋ ਮੂੰਹ ਮੱਥੇ ਦੀ ਬੈੜ ਬਹੁਤ ਚੰਗੀ ਆ, ਸਾਫ ਸੁਥਰੀ ਇਧਰੋਂ ਨੇ ਜੀ। ਤੇ ਦੇਖੋ ਫੇਸ ਕੁਆਲਿਟੀ ਵਗੈਰਾ, ਤੇ ਬਾਕੀ ਸਲੀਨ ਦੇ ਕੱਪੜੇ ਵਾਂਗੂ ਸਾਫ ਸੁਥਰੀ ਪਈ ਆ ਜਿੰਨੀ ਪਈ ਆ ਹਨਾ, ਨਰਮ ਸਕਿਨ ਦੇ ਵਿੱਚ ਆ ਜਮਾ।
ਹਾਂਜੀ ਵੀਰੇ,
ਸੋ ਦੇਖੋ ਜਮਾ ਪੋਲੀ ਪਾਲੀ ਬਹੁਤ ਆ। ਇਹ ਆ ਗਈ ਤੀਜੇ ਨੰਬਰ ਤੇ, ਦੂਜਾ ਸੂਆ ਸੂੰਦੀ ਆ ਤੇ ਲੇਵਾ ਰੱਖੂ ਫਿੱਟ ਫਾਟ ਜਮਾ, ਜਿਹੜੇ ਵੀਰ ਮੰਨ ਕੇ ਚੱਲ ਹੁਣ ਮੱਝ।
ਬਣੂ ਬਹੁਤ ਜ਼ਿਆਦਾ ਵੀਰੇ ਬਹਿੜ, ਹਜੇ ਲੈ ਜਾਓ ਹਫਤਾ ਦਸ ਦਿਨ ਬਾਈ ਇਹ ਵੀ ਬਹਿੜ।
ਠੀਕ ਹੈ, ਮੱਝ ਦਾ ਮੁਕਾਬਲਾ ਕਰੂ ਦੁੱਧ ਹਨਾ।
ਹਾਂ, ਮੱਝ ਦਾ ਮੁਕਾਬਲਾ ਕਰੂ ਬਾਈ ਇਹ।
ਸੋ ਜਿਵੇਂ ਹੁਣ ਵਾਢੀ ਰੁੱਤ ਆਉਣ ਲੱਗ ਜਾਂਦੀ, ਅੱਕਾਂ 'ਚ ਦੁੱਧ ਸੁੱਕ ਜਾਂਦਾ ਤੇ ਤਾਜ਼ਾ ਪਸ਼ੂ ਤਾਜ਼ਾ ਹੀ ਹੁੰਦਾ ਜਮਾ।
ਹਾਂ ਜੀ
ਤਾਜ਼ੀ ਵਹਿੜ ਤੁਹਾਡੇ ਘਰੇ ਜਾਊ ਤੇ ਜਾਊਗੀ ਪਲੱਸ ਫੈਟ ਵਾਲੇ ਦੁੱਧ ਵਾਲੀ ਜਮਾ, ਫੈਟ ਇਹਦੇ ਚੰਗੀ ਪਾਉਣੀ ਹੈ। ਤੇ ਅੱਗੇ ਆਪਾਂ ਚੌਥੇ ਨੰਬਰ ਮਾੜੇ ਮਾੜੇ ਫੋਟਾਂ ਵਾਲੀ ਦੇਖੀ ਜਾਂਦੇ ਹਨਾ।
ਹਾਂ ਜੀ ਹਾਂ, ਸਿੰਘਾਂ ਵਾਲੀ ਬਹਿੜ ਆ, ਮਾੜੇ ਮਾੜੇ ਵਾਲੀ ਬਾਈ।
ਠੀਕ ਹੈ,
ਪਲੂਣ ਆ ਬੱਸੀ, ਮੂੰਹੋਂ ਦੋ ਦੰਦ ਆ ਤੇ ਵੱਡੀ ਬੁੱਢੀ ਬਹੁਤ ਆ ਵੀਰੇ, ਸੂਈ ਸਵਾਈ ਆ।
ਪਲੂਣ ਬੱਚੀ, ਮੂੰਹੋਂ ਦੋ ਦੰਦ, ਬੱਚਾ ਕੀ ਹੈ ਮਗਰ?
ਹਾਂਜੀ, ਮਗਰ ਬੱਸੀ ਆ ਜੀ, ਆਹ ਬੱਸੀ ਆ ਪਰਲੀ ਜੀ।
ਆਹ ਵਾਲੀ ਆ। ਅੱਛਾ, ਪਹਿਲੀ ਇਹਦੇ ਪਿੱਛੇ ਬੱਚੀ, ਜੇਰ ਜਰੋਕੇ ਜਮਾ।
ਹਾਂ ਜੀ, ਤਿੰਨ ਦਿਨ ਹੋ ਗਏ ਸੂਈ ਨੂੰ ਜੀ। ਓਕੇ ਆ, ਗਾਰੰਟੀ ਹੋ ਬਈ ਤਿੰਨ ਚਾਰ ਦਿਨਾਂ ਦੀ।
ਤੋਰੀ ਬਾਹਰ ਨੂੰ ਇਹਨੂੰ।
ਤੋਰ ਦੇ।
ਸੋ ਬੱਚੀ ਦੇਖੋ ਕਿਆ ਬਾਤ ਆ, ਬੱਚੀ ਵੀ ਜਮਾ ਇਹਦੇ ਨਾਲ ਦੀ ਪ੍ਰਿੰਟ ਆ ਕੇ ਜਮਾ ਹਨਾ।
ਹਾਂ ਜੀ ਹਾਂ ਵੀਰੇ।
ਮੂੰਹੋਂ ਦੋ ਦੰਦ, ਕਿੰਨਾ ਦੁੱਧ ਆ ਹੁਣ ਇਸ ਵਕਤ?
ਹਾਂਜੀ, ਦੁੱਧ ਦੇ ਥੱਲੇ ਬਈ ਪੰਦਰਾਂ ਸੋਲਾਂ ਕਿਲੋ ਬੌਲੀ ਆ ਹੁਣ।
ਸਾਢੇ ਸੱਤ ਲੀਟਰ ਟਾਈਮ ਦਾ।
ਹਾਂ ਹੈਗਾ ਵੀਰੇ।
ਇਹ ਤਾਂ ਫਿਰ ਜਮਾ ਖਾਲੀ ਕਰਦੇ ਹੋਵੋਗੇ ਨਿੰਬੂ, ਪਲੂਣ ਤਾਂ ਖਾਲੀ ਕਰਨੀ ਪੈਂਦੀ ਆ।
ਹਾਂ ਜੀ ਹਾਂ ਹਾਂ, ਟਾਈਮ ਤੋਂ ਟਾਈਮ ਪਲੂਣ ਖਾਲੀ ਕਰਦਾ ਹੌਲੀ। ਇਹ ਵੀ ਫਾਰਮ ਦੀ ਆ ਬਾਈ, ਖੁੱਲੀ ਫਿਰਦੀ ਹੋਈ ਆਈ ਆ।
ਠੀਕ ਹੈ, ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਚੰਗੀ, ਜਿੰਦ ਜਾਨ ਵਾਲੀ, ਤੇ ਪੰਦਰਾਂ ਸੋਲਾਂ ਲੀਟਰ ਬੌਲੀ ਇਹਦੇ ਥੱਲੇ ਜਮਾ ਸਟਾਰਟ ਆ ਹਨਾ।
ਹਾਂ ਹਾਂ, ਹੈਗੀ ਆ ਬਾਈ,
ਤੇ ਅੰਦਾਜ਼ਾ ਦੇ ਕਿੰਨਾ ਕੁ ਵੱਧ ਤੋਂ ਵੱਧ?
ਵੀਹ ਪਲੱਸ ਦੇ ਦੂ ਬਾਈ।
ਸੋ ਵੀਹ ਕਿਲੋ ਤੋਂ ਪਾਰ ਦੁੱਧ ਇਹਨੇ ਪਾ ਦੇਣਾ ਤੇ ਜਿੰਦ ਜਾਨ ਰਾਜੀ ਸਮੀ ਬੜੀ ਬਹੁਤ ਜ਼ਿਆਦਾ ਆ। ਤੇ ਵੀਰੇ ਬੱਚੀ ਪਤਾ ਕੁਛ ਕਿਹੜੇ ਦੀ ਹੈ?
ਹਾਂ ਵੀਰੇ, ਇਹ ਡਾਕਟਰ ਤੋਂ ਹੀ ਬੈਠ ਲਈ ਆ ਬੰਦੇ ਕੋਲ, ਡਾਕਟਰ ਕੋਲੇ ਸਾਰੀਆਂ ਸਿੰਗਾਂ ਵਾਲੀਆਂ ਗਾਵਾਂ ਨੇ, ਆਪਣੇ ਪਿੰਡ ਹੀ ਫਾਰਮ ਆ।
ਠੀਕ ਹੈ,
ਹਾਂ, ਇਹ ਸਨੋਮੈਨ ਦੀ ਬੱਸੀ ਆ ਬਾਈ, ਸੈਕਸਡ ਸੀਮਨ ਦੀ ਆ।
ਸੈਕਸਰ ਸੀਮਨ ਦੀ, ਸਨੋਮੈਨ ਦੀ।
ਹਾਂਜੀ ਵੀਰੇ, ਉਹਦਾ ਆਪਦਾ ਹੀ ਟੀਕਾ ਭਰਿਆ ਹੋਇਆ ਬਾਈ।
ਚੌਥੇ ਨੰਬਰ ਜਿਹੜੀ ਪਲੂਣ ਦੋ ਦੰਦ।
ਹਾਂ ਜੀ।
ਅੱਗੇ ਪੰਜਵਾਂ ਨੰਬਰ ਇਹ ਵੀ ਸੂਈ ਵੀ ਲੱਗਦੀ ਹੈ ਨਾ, ਇਹਦੇ ਮਗਰ ਬੱਚਾ ਕੀ ਹੈ?
ਹਾਂਜੀ, ਇਹ ਵੀ ਸੂਈ ਵੀ ਹੈ ਜੀ। ਇਹਦੇ ਮਗਰ ਬੱਸਾ, ਇਹ ਕੱਲ ਸੂਈ ਹੈ ਜੀ।
ਆਹ ਦੇਖੋ ਨਾੜੂਆ ਨਾਲ ਆ ਜਮਾ, ਕੱਲ ਸੂਈ ਆ।
ਹਾਂਜੀ, ਸੂਆ ਦੂਜਾ ਵੀਰੇ।
ਸੂਆ ਕਿਹੜਾ ਸੂਈ ਆ? ਦੂਜਾ ਸੂਆ।
ਹਾਂਜੀ,
ਤੇ ਕਿੰਨਾ ਕੁ ਸਟਾਰਟਿੰਗ ਹੈ ਦੁੱਧ ਵਾਲੀ?
ਇਹਦੇ ਥੱਲੇ ਐ ਮੰਨ ਕੇ ਚੱਲੋ ਹੁਣ ਬੌਲਾ ਹੋਊ ਪੰਦਰਾਂ ਸੋਲਾਂ ਕਿਲੋ ਆਰਾਮਦਾਰੀ ਨਾਲ ਹੀ ਵੀਰੇ, ਹੋਵੇ ਤਾਂ ਵੱਧ ਹੋਵੇ ਪੰਦਰਾਂ ਸੋਲਾਂ ਕਿਲੋ।
ਸਾਢੇ ਸੱਤ
ਮਤਲਬ ਕੱਲ ਵੀ ਸੂਈ ਥੱਲੇ ਬੌਲੀ ਆ।
ਅੰਦਾਜ਼ਾ ਫਿਰ ਨੰਗੂ ਬਾਈ ਤੇਈ ਤੋਂ
ਇਹਦਾ ਵੀਹ ਦਿੱਤਾ ਵਾ ਬਲੂਨ ਦਾ ਬਾਈ।
ਬਾਈ ਮੰਨ ਕੇ ਲੈ ਲੇ ਬੰਦਾ, ਮੰਨ ਕੇ ਚੱਲੇ ਜੱਟ ਸੌਦਾ ਵੀਹ ਤੋਂ ਪਾਰ ਵਾਲੀ ਹੈਗੀ।
ਹਾਂ ਬਾਈ, ਮੰਨ ਕੇ ਲੈ ਲਈ ਵੀਹ ਤੋਂ ਪਲੱਸ ਵਾਲੀ ਆ ਬਾਈ ਹਾਂ, ਰੇਟ ਜਾਇਜ਼ ਕਰਾਂਗੇ।
ਰੇਟ ਹੋ ਵਾਜਬ, ਧਾਰਾਂ ਧੂਰਾਂ ਓਕੇ ਆ?
ਓਕੇ ਆ ਬਾਈ, ਮਾਰ ਦਿੰਦੇ ਨਾਲੇ ਇਹਦੀਆਂ ਮਾਰ ਦਿਆਂਗੇ, ਨਾਲੇ ਇਹਦੀਆਂ। ਪਹਿਲਾਂ ਵੀਡੀਓ ਬਣਾ ਲਓ ਤੇ ਦੋਨਾਂ ਦੀ ਹਾਂ ਇਕੱਠੀਆਂ ਮਾਰ ਕੇ ਦਿਖਾ ਦਾਂਗੇ।
ਠੀਕ ਹੈ ਬਈ, ਕੱਲੇ ਕੱਲੇ ਇਕੱਠੇ ਮਾਰ ਦਾਂਗੇ। ਤੋਰੀ ਫਿਰ ਮਾੜਾ ਜਿਹਨੂੰ ਧਾਰਾ ਆਪਾਂ ਤੁਹਾਨੂੰ ਮਾਰ ਕੇ ਦਿਖਾਵਾਂ, ਵੀਡੀਓ ਥੋੜੀ ਲੰਬੀ ਹੋ ਜੂ।
ਕੱਢ ਦੇ ਬਾਰੇ।
ਸੋ ਫਿਰ ਪੰਜਵੇਂ ਨੰਬਰ ਜਿਹੜੀ ਬੱਚੀ ਦੇਖੀ ਨੇ, ਸੂਈ ਸਵਾਈ, ਦੂਜਾ ਸੂਆ, ਬੱਚਾ ਮੇਲ ਕਾਫਾ ਤੇ ਕਬੂਤਰੀ ਵਰਗੀ ਵਹਿੜ ਆ, ਜਮਾ ਉੜਦੀ ਫਿਰਦੀ ਆ। ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਇਹਦੀ ਪੂਰੀ ਸਾਫ ਸੁਥਰੀ ਤੇ ਲੇਵਾ ਦੇਖੋ।
ਹੌਲੀ ਹੌਲੀ ਰੱਖ।
ਵੀਡੀਓ ਕਵਰ ਕਰਨ ਦਾ ਟਾਈਮ ਵੱਜ ਗਏ ਹੋਣਗੇ ਬਾਰਾਂ, ਤੇ ਬਾਰਾਂ ਵਜੇ ਵੀ ਦੁਪਹਿਰ ਖਿੜੀ ਹੋਈ ਖਿੜੀ ਫਿਰਦੀ ਆ ਜਮਾ, ਹਨਾ।
ਹਾਂ ਵੀਰੇ, ਹੱਥ ਨੂੰ ਤਾਂ ਤੂੰ ਖੜਿਆ ਬੈਠਾ ਨਹੀਂ ਜਾਂਦਾ, ਇੰਨੀ ਬਣਦੀ ਆ ਬਾਈ।
ਤੇ ਨਾੜਾ ਨੂੜਾ ਭਾਰਤ ਦਾ ਨਕਸ਼ਾ ਹੀ ਬਣੀ ਫਿਰਦਾ ਥੱਲੇ, ਹਨਾ ਜਮਾ।
ਹਾਂ ਜੀ, ਹਾਂ ਜੀ, ਹਾਂ ਹਾਂਜੀ ਵੀਰੇ।
ਸੋ ਆਹ ਦੇਖੋ ਜਮਾ ਸਾਫ ਸੁਥਰੀ ਬਹੁਤ ਆ ਤੇ ਜੇਰ ਜੂਰ ਜਮਾ ਓਕੇ ਆ।
ਓਕੇ, ਗਾਰੰਟੀ ਆਪਣੇ ਘਰੇ ਸੂਈ ਆ ਵੀਰੇ।
ਸੋ ਸੂਈ ਸਵਾਈ ਆ, ਜੇਰ ਜੱਪੇ ਵਾਲੇ ਪਾਸੋਂ ਬੇਫਿਕਰ ਹੋ ਜਾਓ ਜਮਾ। ਤੇ ਵੀਰੇ ਛੇਵੇਂ ਨੰਬਰ ਜਿਹੜੀ ਆਪਾਂ ਬੱਚੀ ਦੇਖਦੇ ਆ, ਅੱਛਾ ਗਰਲੈਂਡ ਦਾ ਕ੍ਰਾਸ ਬਣਾ ਗਿਆ ਬੱਚੇ ਦੇ, ਹਨਾ।
ਇਹ ਗਰਲੈਂਡੋ ਆ ਗਈ ਬਾਈ। ਹਾਂ ਬਾਈ, ਕਰਾਸ ਬਣਾ ਬਾਈ, ਬਣੂ ਬਣੂ ਬਹੁਤ ਠੰਡੀ ਬਹੁਤ ਆ ਬਾਈ।
ਢਿੱਲੀ ਝੋਲੀ ਝਾਲੀ ਬਹੁਤ ਆ, ਹਨਾ।
ਹਾਂ ਜੀ ਵੀਰੇ, ਹਜੇ ਦਿਨ ਦਿਨ ਰਹਿੰਦੇ ਆ ਇਹਦੇ ਬਾਰਾਂ ਤੇਰਾਂ, ਪੰਦਰਾਂ ਵੀ ਲੈ ਸਕਦੇ ਆ ਬਾਈ।
ਤੇ ਪੰਦਰਾਂ ਦਿਨ ਸੂਣ ਚ ਲੈ ਸਕਦੀ ਆ।
ਹਾਂਜੀ, ਦੁੱਧ ਇਹਦਾ ਅਠਾਰਾਂ ਉੱਨੀ ਕਿਲੋ ਦਿੱਤਾ ਹੋਇਆ ਬਾਈ ਪਲੂਣ ਦਾ, ਫੈਟ ਛੇ ਜ਼ੀਰੋ ਤੋਂ ਪਲੱਸ ਵਾਲਾ ਦਿੱਤਾ ਹੋਇਆ ਬਾਈ, ਵੀਹ ਪਲੱਸ ਦੇ ਦੂ ਜੀ।
ਕਿੰਨਾ ਦੁੱਧ ਦੱਸਿਆ ਪਿਛਲੀ ਵਾਰ? ਤੇ ਬਾਕੀ ਇਹਦੇ ਗਰਦਨ ਤੇ ਤੇ ਚੱਡੇ ਤੇ ਕਰੈਕਟਰ ਸਾਰੇ ਸਾਹਿਬ, ਹਨਾ।
ਹਾਂਜੀ, ਉਹ ਚੀਜ਼ ਹਾਂ ਕਰੈਕਟਰ ਸਾਰੇ ਹੈਗੇ ਆ ਜੀ।
ਧੋਰੀ ਬਾਈ ਇਹਨੂੰ ਬਾਹਰ ਨੂੰ ਜਾਵਾਂ।
ਇਹਨੂੰ ਕੱਢ ਦੇ ਬਾਰੇ।
ਸੋ ਵੀਰੋ ਛੇਵੇਂ ਨੰਬਰ ਜਿਹੜੇ ਆਪਾਂ ਤੁਹਾਨੂੰ ਗਰਲੈਂਡ ਦਾ ਕ੍ਰਾਸ ਪਣ ਦਿਖਾਈ ਜਾਂਦੇ, ਗੱਬਣ ਬੱਚੀ ਆ, ਪੰਦਰਾਂ ਚੌਦਾਂ ਪੰਦਰਾਂ ਦਿਨ ਲੈ ਜਾਣੇ ਆ। ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ, ਸਾਈਜ਼ ਸੂਜ਼ ਬੱਚੀ ਦਾ ਬਹੁਤ ਚੰਗਾ ਤੇ ਲੇਵਾ ਬਿਲਕੁਲ ਫਿੱਟ ਫਾਟ ਫਿਟਿੰਗ ਵਾਲਾ ਲੇਵਾ, ਜਿਹੜਾ ਇਹਦੇ ਲੇਵਾ ਲੱਗਿਆ ਤੇ ਜਿੰਨੇ ਸਕਜਾਂ ਤੇਰੇ ਪਸ਼ੂ ਦੇਖ ਕੇ ਲੇਵਾ ਫਿਰ ਫਿੱਟ ਫਾਟ ਹੀ ਲੈਣਾ, ਹਨਾ।
ਹਾਂ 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 ਬਾਈ, ਆਪਾਂ ਫਿਟਿੰਗ ਵਾਲੇ ਤੋਂ ਬਿਨਾਂ ਲੈਂਦੇ ਨਹੀਂ।
ਟੁੱਟਵੇਂ ਲੇਵੇ ਤੇ ਝਾਕਦੇ ਵੀ ਨਹੀਂ।
ਟੁੱਟਵੇਂ ਲੇਵੇ ਨੂੰ ਬਾਈ ਮਸਟੈਡਸ ਵਾਲੀ ਆ ਆਉਂਦੀ ਆ, ਇਸ ਕਰਕੇ ਆਪਾਂ ਟੁੱਟਵੇਂ ਲੇਵੇ ਦਾ ਡੰਗਰ ਲੈਂਦੇ ਹੀ ਨਹੀਂ।
ਠੀਕ ਹੈ,
ਪਹਿਲਾ ਦੂਜਾ ਸੂਆ ਵੀ ਫਿਕਸ ਅੱਡਰ ਦੀਆਂ ਲੈਂਦੇ ਆਪਾਂ।
ਜਾਇਜ਼ ਗੱਲ। ਕੱਲਾ ਆਪਾਂ ਨਫੇ ਤੱਕ ਮਾਤਰ ਰੱਖੀਏ ਵੀ ਗਾਹਾਂ ਹੁਣ ਜਿਹੜਾ ਲੈ ਗਿਆ ਉਹ ਵੀ ਕਹੇ ਵੀ ਸਾਡੇ ਰਿਸ਼ਤੇਦਾਰ ਆਉਂਦੇ ਬਾਈ ਬੈਠ ਦੇ ਦੀ ਤਾਂ ਉਹ ਮੁੰਡੇ ਕੋਲ ਜਾਣਾ।
ਨਾ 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 ਜਿਹਨੇ, ਸਹੀ ਗੱਲ ਆ ਬਾਈ। ਹਾਂ, ਆਪਣੇ ਕੋਲੇ ਬਾਈ ਜਿੰਨੇ ਵੀ ਕਸਟਮਰ ਆਪਣੇ ਕੋਲੇ ਪਹਿਲਾਂ ਦੇ ਆਉਂਦੇ ਆ ਨਾ ਬਾਰਾਂ ਤੇਰਾਂ ਸਾਲਾਂ ਦੇ, ਉਹ ਆਪਣੇ ਕੋਲੇ ਦੁਬਾਰਾ ਦੁਬਾਰਾ ਮੁੜ ਕੇ ਹੁਣ ਵੀ ਆਉਂਦੇ ਆ।
ਠੀਕ ਹੈ।
ਵਿੱਚ ਤਾਂ ਬੰਦੇ ਐਂ ਕਹਿੰਦੇ ਆ ਵੀ ਤੇਥੋਂ ਹੀ ਲੈਣੀ ਆ, ਚਾਹੇ ਦੋ ਦਿਨ ਠਹਿਰ ਕੇ ਲੈ ਲਈਏ।
ਸੁਆ ਠੰਡੀ ਦੇਖੋ ਜਮਾ, ਹਨਾ। ਭਾਵੇਂ ਥੱਲੇ ਦੀ ਬਹਿ ਬਹਿ ਨੰਗੀ ਜਾ ਭਾਵੇਂ, ਹਨਾ।
ਹਾਂ ਜੀ ਹਾਂ, ਜਵਾਕ ਚੋਈ ਜਾਣ ਬਾਈ ਚਾਹੇ।
ਸੁਆ ਜਮਾ ਐਂਡ ਤੇ ਤੁਹਾਨੂੰ ਨਗੀਨੇ ਦਿਖਾਇਆ ਛੇਵੇਂ ਨਾ।
ਨਹੀਂ, ਅਗਲਾ ਕਹਿੰਦਾ ਕ੍ਰੋਸ ਦਾ ਗਰਮ ਹੁੰਦੀ ਆ, ਐ ਹੁੰਦੀ ਆ।
ਹਾਂ,
ਆਪਾਂ ਇਹ ਵੀ ਚੀਜ਼ ਦੇਖ ਕੇ ਲੈਂਦੇ ਆ ਵੀ ਗਰਮ ਨਾ ਹੋਵੇ, ਜਮਾ ਠੰਡੀ ਸੀਲ ਦੇਖ ਕੇ ਲੈਂਦੇ ਆਪਾਂ ਡੰਗਰ।
ਤੇ ਗਰਮ ਹੋ ਗਈ ਜੇ ਹੱਥ ਫੇਰ ਕੇ ਖੜ ਗਈ ਤਾਂ ਠੀਕ ਆ, ਨਹੀਂ ਆਪਾਂ ਲੈਣੀ ਵੀ ਨਹੀਂ ਆ।
ਹਾਂ ਹਾਂ, ਨਹੀਂ ਨਹੀਂ ਲੈਂਦੇ ਆਪਾਂ, ਨਾ ਲੈਣੀ ਵੀ ਨਹੀਂ ਉਹ ਬਾਈ।
ਸੋ ਜਾਇਜ਼ ਗੱਲ ਆ, ਜਮਾ ਦੋ ਪੈਰ ਘੱਟ ਤੁਰ ਲੋ, ਕਹਿੰਦਾ ਤੁਰਨਾ ਮੜਕ ਦੇ ਨਾਲ। ਤੇ ਅੱਗੇ ਸੱਤਵੇਂ ਨੰਬਰ ਜਿਹੜੀ ਦੇਖੀ ਨੇ ਆਪਾਂ,
ਇਹ ਬਾਈ ਕੱਚੀ ਆ ਮਹੀਨੇ ਦੀ, ਪੈਰ ਸਿਰ ਚ ਆ ਗਈ।
ਇਹ ਥੋੜੀ ਐਰ ਸ਼ਹਿਰ ਜਿਹਾ ਰੰਗ ਚ ਆ ਗਈ ਨਾ।
ਹਾਂ ਬਾਈ, ਤੇ ਅੱਠਵਾਂ ਨੰਬਰ ਤੇ ਵੀਹ ਦਿਨ ਰਹਿੰਦੇ ਬਾਈ ਹਜੇ।
ਠੀਕ ਆ। ਅੱਗੇ ਅੱਠਵੇਂ ਨੰਬਰ ਵੀਹ ਦਿਨ ਦੀ ਕੱਚੀ ਥੋੜੇ ਜਰਸੀ ਵਾਲਾ ਟਾਈਪ ਚ ਆ ਗਈ, ਹੈ ਨਾ।
ਹਾਂ, ਇਹ ਕ੍ਰੋਸ ਬੈੜਾ ਬਾਈ। ਹਾਂਜੀ, ਇਹਦਾ ਤੀਹ ਬੱਤੀ ਕਿਲੋ ਦੁੱਧ ਦਿੱਤਾ ਹੋਇਆ ਬਾਈ, ਇਹਦਾ ਪੱਚੀ ਕਿਲੋ ਦਿੱਤਾ ਹੋਇਆ।
ਠੀਕ ਹੈ, ਠੀਕ ਹੈ,
ਤੇ ਇਹ ਬੈੜਾ ਦੀ ਵੀ ਪੱਚੀ ਤੋਂ ਮਹੀਨੇ ਹੀ ਲੈ ਜੂ ਬਾਈ, ਪੱਚੀ ਦਿਨ ਰਹਿੰਦੇ ਆ ਮੰਨ ਲਾ।
ਮਹੀਨੇ ਦੀ ਬਾਕੀ ਹੈ ਨਾ।
ਹਾਂ, ਇਹ ਫਾਰਮ ਦੀ ਬੈੜ ਹੈਗੀ ਤੇ ਇਹਦਾ ਚੌਂਤੀ ਪੈਂਤੀ ਕਿਲੋ ਦਾ ਰਿਕਾਰਡ ਆ।
ਠੀਕ ਹੈ,
ਇਹ ਆਪਾਂ ਵੈਸੇ ਦਿਖਾਤੀ ਆ ਬਾਈ ਵੀ ਚਲ ਕੋਈ ਗੱਲ ਨਹੀਂ, ਆਪਾਂ ਦਿਖਾ ਦਿੰਦੇ ਆ।
ਮੰਨ ਲਾ ਜੇ ਕੱਚ, ਠੀਕ ਹੈ,
ਉਹ ਆਪਾਂ ਤਿਆਰ ਕਰਕੇ ਵੀ ਵੇਚ ਲਾਂਗੇ, ਜੇ ਕੋਈ ਕੱਚੀ ਵਾਲਾ ਭਰਾ ਸਾਂਭ ਲੂਗਾ, ਆਪਾਂ ਜਾਇਜ਼ ਰੇਟ ਤੇ ਦੇ ਵੀ ਦੇਵਾਂਗੇ।
ਠੀਕ ਹੈ। ਸੋ ਵੀਰੋ ਧਾਰਾ ਦੇਖ ਸਕਦੇ ਹੋ ਜਿਹੜੀ ਆਪਣੀ ਦੂਜਾ ਸੂਆ ਵੈੜ ਸੂਈ ਵੀ ਆ। ਸੋ ਜਮਾ ਕਿਆ ਬਾਤ ਆ, ਲਾਠੀ ਚਾਰਜ ਵਾਂਗੂ ਪੈਂਦੀ ਆ ਜਮਾ, ਸਿੱਟੇ ਫੁੱਲ ਪੈਂਦਾ ਦੂਜੇ ਥਣਾਂ 'ਚ ਮਾਰਦੀ ਵੀ ਆ। ਸੋ ਚਵਾਈ ਦੀ ਦੇਖੋ ਇੱਕ ਨੰਬਰ ਆ ਜਮਾ, ਚੋਣ ਜਾਣ ਪੂਰਾ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਨਿਆਣਾ ਪਾਓ ਤੇ ਆਰਾਮ ਨਾਲ ਬੈਠੋ। ਚੋਣ ਚ ਨਰਮ ਆ ਵੀਰੇ ਪੂਰੀ।
ਨਾ ਨਾ, ਪੂਰੀ ਨਰਮ ਆ।
ਸੋ ਚੋਣ ਚਵਾ ਦੀ ਇੱਕ ਨੰਬਰ ਆ ਜਮਾ, ਦੇਖੋ ਕਿਆ ਬਾਤ ਆ, ਉਰਲੇ ਥਣਾਂ 'ਚ ਮਾਰਦੀ।
ਮਤਲਬ ਕੋਈ ਲੱਤ ਸਾੜ ਵਾਲਾ ਕੋਈ ਕੰਮ ਹੀ ਹੈ ਨਹੀਂ ਆ।
ਨਾ ਨਾ, ਕੋਈ ਚੱਕਰ ਹੀ ਨਹੀਂ।
ਲੈ ਫਿਰ ਦੂਜੀ ਦੇ ਵੀ ਮਾਰਦੇ ਹੁਣ। ਸੋ ਵੀਰੋ, ਦੂਜੇ ਨੰਬਰ ਵਾਲੀ ਪਲੂਣ ਵੱਛੀ ਦਾ ਚੋਣ ਦੇਖੋ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਚੋਣ, ਮੋਟਾ ਮੋਟਾ, ਤੇ ਮਗਰ ਸਨੇ ਵੀਰ ਮਾਰਦੀ, ਨਿਆਣਾ ਪਾਏ ਤੋਂ ਬਿਨਾਂ ਹੀ ਬਹਿ ਗਏ ਜਮਾ ਥੱਲੇ ਦੇ ਹਨਾ।
ਇਹਦਾ ਬੜਾ ਹੀ ਵਹਿ ਲੈਣ ਚਾਹੀਏ ਕਾਲਾ ਕਰਨਾ ਜਾਵਾਂ ਲੈ।
ਚੱਲ ਜੇ ਮੱਸੀ ਮੋਟਰ ਵਾਂਗੂ ਜਮਾ ਹਨਾ। ਦੇਖੋ, ਦੁੱਧ ਦੀਆਂ ਨਦੀਆਂ ਵਹਿੰਦੀਆਂ ਜਮਾ, ਬਸ ਓਕੇ ਜਮਾ। ਸੋ ਵੀਰੋ, ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ, ਕਾਫੀ ਨਗ ਦਿਖਾ ਚੁੱਕੇ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।